ਪੰਥ ਰਤਨ ਜਥੇਦਾਰ Gurcharan ਸਿੰਘ ਜੀ ਟੌਹੜਾ, ਜਿਹੜੀ ਪੰਥ ਦੀ ਬਹੁਤ ਵੱਡੀ ਸ਼ਖਸੀਅਤ ਸੀ, ਉਹਨਾਂ ਦਾ ਦਮਾਦ ਹੋਣਾ ਵੀ ਬਹੁਤ ਵੱਡਾ ਮਾਣ ਸੀ। ਅੱਜ ਉਹ ਦੋ ਦਿਨ ਪਹਿਲਾਂ ਸਾਡੇ ਕੋਲੋਂ ਹਮੇਸ਼ਾ ਵਾਸਤੇ ਗੁਰੂ ਚਰਨਾਂ ਜਾ ਬਿਰਾਜੇ ਆ। ਦੁੱਖ ਪਰਿਵਾਰ ਨੂੰ ਵੀ ਆ ਤੇ ਪੰਥ ਨੂੰ ਵੀ ਆ, ਸਕੇ ਸੰਬੰਧੀ ਸਨੇਹੀਆਂ ਨੂੰ ਵੀ ਆ। ਗੁਰੂ ਚਰਨਾਂ ਚ ਅਰਦਾਸ, ਸਤਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਪਿੱਛੇ ਸਾਰੇ ਹੀ ਪਰਿਵਾਰ ਨੂੰ ਆਪਣੇ ਦਰੋਂ ਕੋਲੋਂ ਅਸੀਸ ਬਖਸ਼ਣੀ, ਇਹ ਭਾਣਾ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਜੋ ਪੰਥ ਦੇ ਵਾਹਦ ਪੰਥ ਪ੍ਰਸਤ ਲੀਡਰ ਸਨ, ਉਹਨਾਂ ਦੇ ਦਾਮਾਦ ਸਰਦਾਰ Harmail Singh Tohra, ਜਿਨ੍ਹਾਂ ਨੇ ਆਪਣੇ ਹਲਕੇ ਤੋਂ ਪੰਜਾਬ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਵੀ ਕੀਤੀ ਆਪਣੇ ਲੋਕਾਂ ਦੀ, ਮੰਤਰੀ ਵੀ ਰਹੇ, ਉਹ ਅੱਜ ਸਾਡੇ ਵਿੱਚ ਨਹੀਂ ਰਹੇ। ਪਰਿਵਾਰ ਸੰਬੰਧੀਆਂ ਹਿਤੂਆਂ ਨੂੰ ਪਰਮਾਤਮਾ ਦੇ ਹੁਕਮ 'ਚ ਬਖਸ਼ੀ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦਿਆਂ ਸਦੀਵੀ ਵਿਛੋੜਾ ਦੇ ਕੇ ਉਹਨਾਂ ਦੇ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਵਾਸਤੇ ਖੜ੍ਹੇ ਹਾਂ। ਇਹੋ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਉਹਨਾਂ ਦੇ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਸੰਬੰਧੀਆਂ ਹਿਤੂਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ।
ਮਹਾਰਾਣੀ ਸਾਹਿਬ, ਟੌਹੜਾ ਪਿੰਡ ਪਹੁੰਚੇ ਹੋ, ਟੌਹੜਾ ਸਾਹਿਬ ਦੇ ਜਾਣ ਨਾਲ ਕਿੰਨਾ ਕੁ ਜਿਹੜਾ ਲੱਗਦਾ ਕਿ ਘਾਟਾ ਪਿਆ?
ਦੇਖੋ, ਬਹੁਤ ਦੁੱਖ ਭਰਾ ਸਮਾਂ ਹੈਗਾ ਔਰ ਇਸ ਮੌਕੇ ਤੇ ਇੱਥੇ ਆਉਣਾ, ਪਰ ਹਰਮੇਲ ਜੀ ਨੇ ਆਪਣਾ ਬਹੁਤ ਨਿਭਾਇਆ ਜਿਹੜਾ ਇਹਨਾਂ ਨੂੰ ਕੰਮ ਵੀ ਸੌਂਪਿਆ ਸੀ ਟੌਹੜਾ ਸਾਹਿਬ ਦੇ ਗਾਈਡੈਂਸ ਹੇਠਾਂ। ਔਰ ਅੱਜ ਕੁਲਦੀਪ ਜੀ, ਉਹਨਾਂ ਦੇ ਵਾਈਫ, ਉਹਨਾਂ ਦੇ ਬੱਚਿਆਂ ਦੇ ਅਸੀਂ ਦੁੱਖ ਦੇ ਵਿੱਚ ਸ਼ਾਮਲ ਹੈ।
ਅੱਜ ਸਵਰਗਵਾਸੀ ਪੰਥ ਰਤਨ ਜਥੇਦਾਰ Gurcharan ਸਿੰਘ ਜੀ ਟੌਹੜਾ ਸਾਹਿਬ ਦੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਸਦਮੇ ਵਾਲੀ ਗੱਲ ਹੈ ਕਿ ਉਹਨਾਂ ਦੇ ਦਮਾਦ ਸਰਦਾਰ Harmail Singh Tohra ਸਾਹਿਬ, ਜਿਹੜੇ ਕੁਝ ਦਿਨਾਂ ਤੋਂ ਗੰਭੀਰ ਤੌਰ ਤੇ ਬਿਮਾਰ ਸਨ, ਹਸਪਤਾਲ ਦਾਖਲ ਸਨ, ਉਹ ਸਦੀਵੀ ਵਿਛੋੜਾ ਦੇ ਔਰ ਅੱਜ ਉਹਨਾਂ ਦਾ ਅੰਤਿਮ ਸੰਸਕਾਰ। ਔਰ ਮੈਂ ਮਹਿਸੂਸ ਕਰਦਾ ਕਿ ਸਰਦਾਰ Harmail Singh Tohra ਸਾਹਿਬ ਦੇ ਜਾਣ ਦੇ ਨਾਲ ਸਾਰੇ ਟੌਹੜਾ ਪਰਿਵਾਰ ਨੂੰ, ਪੰਜਾਬ ਦੀ ਰਾਜਨੀਤੀ ਨੂੰ, ਪੰਥ ਨੂੰ ਬਹੁਤ ਵੱਡਾ ਘਾਟਾ ਪਿਆ। ਇੱਕ ਬੜੇ ਚੰਗੇ ਇਨਸਾਨ ਸੀਗੇ। ਲੰਬਾ ਸਮਾਂ ਅਸੀਂ ਸਾਰਿਆਂ ਨੇ ਉਹਨਾਂ ਦੇ ਨਾਲ ਕੰਮ ਵੀ ਕੀਤਾ, ਸਾਬਕਾ ਕੈਬਨਿਟ ਮੰਤਰੀ ਵੀ ਰਹੇ, ਸਾਡੇ ਭੈਣ ਜੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ।
ਇਸ ਕਰਕੇ ਇਹੋ ਜਿਹੀ ਸ਼ਖਸੀਅਤ ਜਦੋਂ ਪਰਿਵਾਰ ਦੇ ਵਿੱਚੋਂ ਜਾਂਦੀ ਹੈ ਤੇ ਵੱਡਾ ਖਲਾਅ ਪੈਦਾ ਹੁੰਦਾ, ਪਰ ਉਸ ਮਾਲਕ ਦੇ ਹੁਕਮ ਦੇ ਵਿੱਚ ਹੈ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਅਸੀਂ ਪਿੰਡ ਟੌਹੜੇ ਦੇ ਵਿੱਚ ਸਰਦਾਰ Harmail Singh Tohra ਦੇ ਸੰਸਕਾਰ ਦੇ ਸਮੇਂ ਪਹੁੰਚੇ ਹਾਂ ਔਰ ਮੈਂ ਸਮਝਦਾ ਕਿ ਪੰਥ ਰਤਨ ਜਥੇਦਾਰ Gurcharan Singh ਜੀ ਟੌਹੜਾ ਦੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਸਰਦਾਰ Harmail Singh Tohra ਹੋਰਾਂ ਨੇ, ਔਰ ਅੱਜ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਪਿਆ। ਘਾਟਾ ਤਾਂ ਪੰਥ ਰਤਨ ਜਥੇਦਾਰ Gurcharan Singh Tohra ਦੇ ਜਾਣ ਦਾ ਹੀ ਪੰਥ ਭਰਪਾਈ ਨਹੀਂ ਕਰ ਸਕਿਆ, ਪਰ ਕਾਫੀ ਹੱਦ ਤੱਕ ਸਰਦਾਰ ਹਰਮੇਲ ਸਿੰਘ ਨੇ ਉਸ ਵਿਰਾਸਤ ਨੂੰ ਸੰਭਾਲਿਆ। ਉਹਨਾਂ ਦੇ ਜਾਣ ਦਾ ਸਾਨੂੰ ਬੇਹੱਦ ਅਫਸੋਸ ਆ ਔਰ ਬੜਾ ਵੱਡਾ ਘਾਟਾ। ਵਾਹਿਗੁਰੂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਦਾ ਪਰਿਵਾਰ ਉਸ ਮਹਾਨ ਵਿਰਾਸਤ ਨੂੰ ਸੰਭਾਲ ਕੇ ਰੱਖੇ ਔਰ ਅਸੀਂ ਸਾਰੇ ਇਸ ਸੋਚ, ਉਸ ਵਿਚਾਰਧਾਰਾ ਜਿਹੜੀ ਪੰਥ ਰਤਨ ਜਥੇਦਾਰ Gurcharan Singh ਜੀ ਟੌਹੜਾ ਨੇ ਪੰਥ ਦੇ ਵਿੱਚ ਕਾਇਮ ਰੱਖੀ।
ਪੰਥ ਰਤਨ ਜਥੇਦਾਰ Gurcharan Singh ਜੀ ਟੌਹੜਾ ਜਿਹੜੀ ਪੰਥ ਦੀ ਬਹੁਤ ਵੱਡੀ ਸ਼ਖਸੀਅਤ ਸੀ, ਉਹਨਾਂ ਦਾ ਦਮਾਦ ਹੋਣਾ ਵੀ ਬਹੁਤ ਵੱਡਾ ਮਾਣ ਸੀ। ਅੱਜ ਉਹ ਦੋ ਦਿਨ ਪਹਿਲਾਂ ਸਾਡੇ ਕੋਲੋਂ ਹਮੇਸ਼ਾ ਵਾਸਤੇ ਗੁਰੂ ਚਰਨਾਂ ਜਾ ਬਿਰਾਜੇ ਆ। ਦੁੱਖ ਪਰਿਵਾਰ ਨੂੰ ਵੀ ਆ ਤੇ ਪੰਥ ਨੂੰ ਵੀ ਆ, ਸਕੇ ਸੰਬੰਧੀ ਸਨੇਹੀਆਂ ਨੂੰ ਵੀ ਆ। ਗੁਰੂ ਚਰਨਾਂ 'ਚ ਅਰਦਾਸ ਸਤਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਪਿੱਛੇ ਸਾਰੇ ਹੀ ਪਰਿਵਾਰ ਨੂੰ ਆਪਣੇ ਦਰੋਂ ਕੋਲੋਂ ਅਸੀਸ ਬਖਸ਼ਣੀ, ਇਹ ਭਾਣਾ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ Gurcharan Singh ਜੀ ਟੌਹੜਾ ਜੋ ਪੰਥ ਦੇ ਵਾਹਦ ਪੰਥ ਪ੍ਰਸਤ ਲੀਡਰ ਸਨ, ਉਹਨਾਂ ਦੇ ਦਾਮਾਦ ਸਰਦਾਰ Harmail Singh Tohra, ਜਿਨ੍ਹਾਂ ਨੇ ਆਪਣੇ ਹਲਕੇ ਤੋਂ ਪੰਜਾਬ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਵੀ ਕੀਤੀ ਆਪਣੇ ਲੋਕਾਂ ਦੀ, ਮੰਤਰੀ ਵੀ ਰਹੇ, ਉਹ ਅੱਜ ਸਾਡੇ ਵਿੱਚ ਨਹੀਂ ਰਹੇ। ਪਰਿਵਾਰ ਸੰਬੰਧੀਆਂ ਹਿੱਤੂਆਂ ਨੂੰ ਪਰਮਾਤਮਾ ਦੇ ਹੁਕਮ 'ਚ ਬਖਸ਼ੀ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦਿਆਂ ਸਦੀਵੀ ਵਿਛੋੜਾ ਦੇ ਕੇ ਉਹਨਾਂ ਦੇ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਵਾਸਤੇ ਖੜ੍ਹੇ ਹਾਂ। ਇਹੋ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਇਹਨਾਂ ਦੇ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਸੰਬੰਧੀਆਂ ਹਿੱਤੂਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ।
ਹਾਂਜੀ।
ਪਿੰਡ ਪਹੁੰਚੇ ਹੋ, ਟੌਹੜਾ ਸਾਹਿਬ ਦੇ ਜਾਣ ਨਾਲ ਕਿੰਨਾ ਕੁ ਜਿਹੜਾ ਲੱਗਦਾ ਕਿ ਘਾਟਾ ਪਿਆ?
ਦੇਖੋ, ਬਹੁਤ ਦੁੱਖ ਭਰਾ ਸਮਾਂ ਹੈਗਾ ਔਰ ਇਸ ਮੌਕੇ ਤੇ ਇੱਥੇ ਆਉਣਾ, ਪਰ ਹਰਮੇਲ ਜੀ ਨੇ ਆਪਣਾ ਬਹੁਤ ਨਿਭਾਇਆ ਜਿਹੜਾ ਇਹਨਾਂ ਨੂੰ ਕੰਮ ਵੀ ਸੌਂਪਿਆ ਸੀ ਟੌਹੜਾ ਸਾਹਿਬ ਦੇ ਗਾਈਡੈਂਸ ਹੇਠਾਂ, ਔਰ ਅੱਜ ਕੁਲਦੀਪ ਜੀ, ਉਹਨਾਂ ਦੇ ਵਾਈਫ, ਉਹਨਾਂ ਦੇ ਬੱਚਿਆਂ ਦੇ ਅਸੀਂ ਦੁੱਖ ਦੇ ਵਿੱਚ ਸ਼ਾਮਲ ਹੈ।
ਅੱਜ ਸਵਰਗਵਾਸੀ ਪੰਥ ਰਤਨ ਜਥੇਦਾਰ Gurcharan ਸਿੰਘ ਜੀ ਟੌਹੜਾ ਸਾਹਿਬ ਦੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਸਦਮੇ ਵਾਲੀ ਗੱਲ ਹੈ ਕਿ ਉਹਨਾਂ ਦੇ ਦਮਾਦ ਸਰਦਾਰ Harmail Singh Tohra ਸਾਹਿਬ, ਜਿਹੜੇ ਕੁਝ ਦਿਨਾਂ ਤੋਂ ਗੰਭੀਰ ਤੌਰ ਤੇ ਬਿਮਾਰ ਸਨ, ਹਸਪਤਾਲ ਦਾਖਲ ਸਨ, ਉਸ ਦੀ ਵੀ ਵਿਛੋੜਾ ਦੇ ਔਰ ਅੱਜ ਉਹਨਾਂ ਦਾ ਅੰਤਿਮ ਸੰਸਕਾਰ। ਔਰ ਮੈਂ ਮਹਿਸੂਸ ਕਰਦਾ ਕਿ ਸਰਦਾਰ Harmail Singh Tohra ਸਾਹਿਬ ਦੇ ਜਾਣ ਦੇ ਨਾਲ ਸਾਰੇ ਟੌਹੜਾ ਪਰਿਵਾਰ ਨੂੰ, ਪੰਜਾਬ ਦੀ ਰਾਜਨੀਤੀ ਨੂੰ, ਪੰਥ ਨੂੰ ਬਹੁਤ ਵੱਡਾ ਘਾਟਾ ਪਿਆ। ਇੱਕ ਬੜੇ ਚੰਗੇ ਇਨਸਾਨ ਸੀਗੇ। ਲੰਬਾ ਸਮਾਂ ਅਸੀਂ ਸਾਰਿਆਂ ਨੇ ਉਹਨਾਂ ਦੇ ਨਾਲ ਕੰਮ ਵੀ ਕੀਤਾ। ਸਾਬਕਾ ਕੈਬਨਿਟ ਮੰਤਰੀ ਵੀ ਰਹੇ, ਸਾਡੇ ਭੈਣ ਜੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ। ਇਸ ਕਰਕੇ ਇਹੋ ਜਿਹੀ ਸ਼ਖਸੀਅਤ ਜਦੋਂ ਪਰਿਵਾਰ ਦੇ ਵਿੱਚੋਂ ਜਾਂਦੀ ਹੈ ਤੇ ਵੱਡਾ ਖਲਾਅ ਪੈਦਾ ਹੁੰਦਾ, ਪਰ ਉਸ ਮਾਲਕ ਦੇ ਹੁਕਮ ਦੇ ਵਿੱਚ ਹੈ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਅਸੀਂ ਪਿੰਡ ਟੌਹੜੇ ਦੇ ਵਿੱਚ ਸਰਦਾਰ Harmail Singh ਟੌਹੜੇ ਦੇ ਸੰਸਕਾਰ ਦੇ ਸਮੇਂ ਪਹੁੰਚੇ ਹਾਂ ਔਰ ਮੈਂ ਸਮਝਦਾ ਕਿ ਪੰਥ ਰਤਨ ਜਥੇਦਾਰ Gurcharan ਸਿੰਘ ਜੀ ਟੌਹੜਾ ਦੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਸਰਦਾਰ Harmail Singh Tohra ਹੋਰਾਂ ਨੇ ਔਰ ਅੱਜ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਪਿਆ। ਘਾਟਾ ਤਾਂ ਪੰਥ ਰਤਨ ਜਥੇਦਾਰ Gurcharan Singh Tohra ਦੇ ਜਾਣ ਦਾ ਹੀ ਪੰਥ ਭਰਪਾਈ ਨਹੀਂ ਕਰ ਸਕਿਆ, ਪਰ ਕਾਫੀ ਹੱਦ ਤੱਕ ਸਰਦਾਰ ਹਰਮੇਲ ਸਿੰਘ ਨੇ ਉਸ ਵਿਰਾਸਤ ਨੂੰ ਸੰਭਾਲਿਆ। ਉਹਨਾਂ ਦੇ ਜਾਣ ਦਾ ਸਾਨੂੰ ਬੇਹੱਦ ਅਫਸੋਸ ਆ ਔਰ ਬੜਾ ਵੱਡਾ ਘਾਟਾ। ਵਾਹਿਗੁਰੂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਦਾ ਪਰਿਵਾਰ ਉਸ ਮਹਾਨ ਵਿਰਾਸਤ ਨੂੰ ਸੰਭਾਲ ਕੇ ਰੱਖੇ ਔਰ ਅਸੀਂ ਸਾਰੇ ਇਸ ਸੋਚ, ਉਸ ਵਿਚਾਰਧਾਰਾ ਜਿਹੜੀ ਪੰਥ ਰਤਨ ਜਥੇਦਾਰ Gurcharan ਸਿੰਘ ਜੀ ਟੌਹੜਾ ਨੇ ਪੰਥ ਦੇ ਵਿੱਚ ਕਾਇਮ ਰੱਖੀ।